ਹਾਂਜੀ ਦੋਸਤੋ, ਅਗਾਂਹ ਵਧੂ, ਉੱਚੇ ਤੇ ਸੁੱਚੇ ਵਿਚਾਰਾਂ ਵਾਲਾ, ਬੇਬਾਕ ਬੋਲਣ ਵਾਲਾ, ਸੁਤੰਤਰ ਬੋਲਣ ਵਾਲਾ ਸੁਖਵਿੰਦਰ ਸਿੰਘ ਕਲਕੱਤਾ, ਜਿਹੜਾ ਸਹਿਣੇ ਪਿੰਡ ਦਾ sarpanch ਸੀ। ਭਾਵੇਂ ਉਹਦੇ ਮਾਤਾ ਜੀ sarpanch ਸੀ, ਪਰ ਸਾਰੀ ਸਰਪੰਚੀ ਸੁਖਵਿੰਦਰ ਹੀ ਕਰਦਾ ਸੀ। ਪਿੰਡ ਦੇ ਵਿੱਚ ਬੜਾ ਸੋਹਣਾ ਕੰਮ ਕੀਤਾ, ਬੜਾ ਸੋਹਣਾ ਵਿਕਾਸ ਕੀਤਾ। ਪਰ ਜਿਹੜੇ ਸੁਖਵਿੰਦਰ ਦੇ ਦੋਸਤੋ ਵਿਚਾਰ ਸਨ, ਉਹ ਬੜੇ ਸੁਤੰਤਰ, ਆਜ਼ਾਦ ਤੇ ਬੜੇ ਬੇਬਾਕ ਉਹਦੇ ਬੋਲ ਸਨ, ਜਿਹੜੇ ਦੁਸ਼ਮਣ ਦਾ ਕਲੇਜਾ ਛਾਨਣੀ ਕਰਦੇ ਸਨ ਤੇ ਉਹਦੇ ਬਚਨ ਦੁਸ਼ਮਣ ਦੇ ਇਸ ਤਰ੍ਹਾਂ ਡੰਗ ਮਾਰਦੇ ਸੀ ਜਿਵੇਂ ਫਨੀਆਰ ਕੋਈ ਡੰਗ ਮਾਰਦਾ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਸੁਖਵਿੰਦਰ ਨੇ ਬੜਾ ਉੱਚਾ ਜਾਣਾ ਸੀ, ਦੁਸ਼ਮਣ ਇਸ ਗੱਲ ਨੂੰ ਸਮਝ ਚੁੱਕਿਆ ਸੀ। ਦੋਸਤੋ, ਮੈਂ ਸੁਖਵਿੰਦਰ ਦੇ ਪਰਿਪੇਖ ਦੇ ਵਿੱਚ ਗੱਲ ਕਰਨੀ ਚਾਹੁੰਦਾ ਪੰਜਾਬ ਦੇ ਸਮੁੱਚੇ ਨੌਜਵਾਨਾਂ। ਮੈਂ ਗੱਲ ਸੰਦੀਪ ਸਿੰਘ ਦੀਪ ਸਿੱਧੂ ਤੋਂ ਸ਼ੁਰੂ ਕਰਨੀ ਚਾਹੁੰਦਾ ਦੋਸਤੋ, ਜ਼ਰੂਰ ਪੰਜ ਸੱਤ ਮਿੰਟ ਸੁਣਿਓ, ਸਮਾਂ ਖਰਾਬ ਨਹੀਂ ਹੋਵੇਗਾ। ਕਹਿ ਦਿਆਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੱਚ ਬੋਲਣ ਕਰਕੇ ਸਾਡਾ ਪਹਿਲਾਂ ਵਾਲਾ ਚੈਨਲ ਉਡਾ ਦਿੱਤਾ ਹੈ, ਇਹ ਨਵਾਂ ਹੈ, ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਸੰਦੀਪ ਸਿੰਘ ਸਿੱਧੂ ਦੀ, ਦੀਪ ਸਿੱਧੂ ਦੀ ਜਿਹੜੀ ਸੋਚ ਸੀ, ਉਹਨੂੰ ਦੁਸ਼ਮਣ ਸਮਝ ਗਿਆ ਸੀ, ਪਰ ਅਸੀਂ ਪੰਜਾਬੀ ਸਮਝ ਨਹੀਂ ਸਕੇ। ਅਸੀਂ ਉਹਦੇ ਉੱਤੇ ਗਦਾਰ ਦਾ ਲੈਬਲ ਲਾਉਂਦੇ ਰਹੇ, ਅਸੀਂ ਉਹਨੂੰ ਪਲੈਟੀਨਾ ਮੋਟਰਸਾਈਕਲ ਕਹਿੰਦੇ ਰਹੇ, ਅਸੀਂ ਉਹਨੂੰ ਭੱਜਿਆ ਤੇ ਡਰਪੋਕ ਕਹਿੰਦੇ ਰਹੇ, ਅਸੀਂ ਉਹਨੂੰ ਬੀਜੇਪੀ ਦਾ ਕਹਿੰਦੇ ਰਹੇ, ਪਰ ਉਹ ਪੰਜਾਬ ਦਾ ਉੱਚੇ ਤੇ ਸੁੱਚੇ ਨੇਕ ਵਿਚਾਰਾਂ ਵਾਲਾ ਨੌਜਵਾਨ ਸੀ ਦੀਪ ਸਿੱਧੂ। ਦੋਸਤੋ, ਦੀਪ ਸਿੱਧੂ ਤੋਂ ਬਾਅਦ ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆਂ ਤੇ ਹੁਣ ਸੁਖਵਿੰਦਰ ਸਿੰਘ ਦਾ ਜਾਣਾ, ਇਹ ਕਿਵੇਂ ਜਾ ਰਹੇ ਹੈ? ਕੀ ਇਹਨਾਂ ਦਾ ਕਾਤਲ ਕੋਈ ਬੰਦੇ ਕਰ ਰਹੇ ਹੈ? ਦੋਸਤੋ, ਬਿਲਕੁਲ ਨਹੀਂ। ਤੁਸੀਂ ਆਖੋਗੇ ਹੋਰ ਕੌਣ ਕਰ ਰਿਹਾ ਹੈ? ਦੋਸਤੋ, ਬਿਲਕੁਲ ਨਹੀਂ। ਇਹ ਬੜੀ ਸੋਚਣ ਵਾਲੀ ਗੱਲ ਹੈ, ਬੜੀ ਡੂੰਘੀ ਗੱਲ ਹੈ। ਇੱਕ ਇਸ ਦੇਸ਼ ਦੇ ਵਿੱਚ ਐਸੀ ਵਿਚਾਰਧਾਰਾ, ਦੋ ਵਿਚਾਰਧਾਰਾਂ ਦੀ ਇਹ ਲੜਾਈ ਹੈ। ਇੱਕ ਵਿਚਾਰਧਾਰਾ ਉਹ ਹੈ ਜਿਹੜੀ ਕਹਿੰਦੀ ਹੈ ਸਰਬੱਤ ਦਾ ਭਲਾ, ਇੱਕ ਵਿਚਾਰਧਾਰਾ ਉਹ ਹੈ ਜਿਹੜੀ ਕਹਿੰਦੀ ਹੈ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਸਭ ਨੂੰ ਕਲਾਮੇ ਵਿੱਚ ਲੈਂਦੀ ਹੈ, ਸਰਬੱਤ ਦਾ ਭਲਾ ਮੰਗਦੀ ਹੈ, ਕਿਰਤ ਕਰੋ ਨਾਮ ਜਪੋ ਵੰਡ ਛਕੋ ਦੇ ਸਿਧਾਂਤ ਤੇ ਚੱਲਦੀ ਹੈ। ਸੇਵਾ ਤੇ ਸਿਮਰਨ ਉਹਦੇ ਦੋ ਖੰਭ ਨੇ ਦੋਸਤੋ। ਪਰ ਦੂਜੀ ਵਿਚਾਰਧਾਰਾ ਕਿਹੜੀ ਹੈ? ਦੂਜੀ ਵਿਚਾਰਧਾਰਾ ਉਹ ਹੈ ਜਿਹੜੀ ਕਹਿੰਦੀ ਹੈ ਕਿ ਸਾਰੀਆਂ ਕੌਮਾਂ ਨੂੰ ਜਜ਼ਬ ਕਰ ਲੈਣਾ, ਜਿਹੜੀ ਕਹਿੰਦੀ ਹੈ ਇੱਕ ਭਾਸ਼ਾ, ਇੱਕ ਦੇਸ਼, ਇੱਕ ਨਿਸ਼ਾਨ, ਇਹੋ ਜਿਹੇ ਨਾਅਰੇ ਦਿੰਦੀ ਹੈ, ਇੱਕ ਕਾਨੂੰਨ। ਭਾਵ ਦੋਸਤੋ ਇੱਕੋ ਹੀ ਬਹੁ ਗਿਣਤੀ ਕੌਮ ਇਸ ਦੇਸ਼ ਵਿੱਚ ਰਹੇਗੀ, ਇੱਕ ਦਾ ਹੀ ਬੋਲਬਾਲਾ ਰਹੇਗਾ। ਭਾਵੇਂ ਆਖਿਆ ਜਾਂਦਾ ਕਿ ਦੇਸ਼ ਵੱਖ-ਵੱਖ ਤਰ੍ਹਾਂ ਦੀ ਫੁੱਲਾਂ ਦੀ ਵਾੜੀ ਹੈ, ਬਗੀਚਾ ਹੈ ਦੋਸਤੋ, ਇਹਦੀ ਸੁੰਦਰਤਾ ਹੈ, ਸੁੰਦਰਤਾ ਤੇ ਹੈ, ਪਰ ਉਹ ਵਿਚਾਰਧਾਰਾ ਨਹੀਂ ਚੱਲ ਰਹੀ। ਫਾਂਸੀ ਦੇ ਉੱਤੇ ਜਿੰਨੇ ਬੰਦਿਆਂ ਨੂੰ ਲਟਕਾਇਆ ਗਿਆ ਉਹਨਾਂ ਦੀ ਗਿਣਤੀ ਕਰਕੇ ਦੇਖ ਲਓ, ਉਹਦੇ ਵਿੱਚੋਂ ਸਿੱਖ ਤੇ ਮੁਸਲਮਾਨਾਂ ਦੀ ਗਿਣਤੀ ਕਿੰਨੀ ਹੈ ਤੇ ਜਿਹੜੀ ਬਹੁਧਾਰੀ ਬਹੁ ਗਿਣਤੀ ਵਿਚਾਰਧਾਰਾ ਵਾਲੇ ਹੈ ਉਹਨਾਂ ਦੀ ਗਿਣਤੀ ਕਿੰਨੀ ਹੈ। ਤੁਹਾਨੂੰ ਸਾਰਾ ਕੁਝ ਬਿਲਕੁਲ ਸਾਫ਼ ਹੋ ਜਾਵੇਗਾ। ਜੇਲ੍ਹਾਂ ਦੇ ਵਿੱਚ ਕਿਹਦੇ ਬੰਦੇ ਬੈਠੇ ਹੈ, ਥੋੜਾ ਜਿਹਾ ਦਿਮਾਗ ਤੇ ਭਾਰ ਪਾ ਕੇ ਸੋਚਿਓ। ਇਹ ਜਿਹੜੇ ਸਾਡੇ ਨੌਜਵਾਨ ਗਏ ਐ, ਦੀਪ ਸਿੱਧੂ ਨੇ ਜਿਸ ਦਿਨ ਇੱਕ ਹੱਥ ਦੇ ਵਿੱਚ ਕਿਰਪਾਨ ਤੇ ਇੱਕ ਹੱਥ ਦੇ ਵਿੱਚ ਝਾੜੂ ਫੜ ਕੇ ਕਹਿ ਦਿੱਤਾ ਸੀ ਕਿ ਸਿੱਖੋ ਕਿਹੜੇ ਪਾਸੇ ਚੱਲਣਾ ਹੈ, ਤੁਹਾਡੀ ਜਿਹੜੀ ਰਾਸ਼ਟਰੀ ਭਾਸ਼ਾ ਹੈ, ਤੁਹਾਡੀ ਜਿਹੜੀ ਰਾਸ਼ਟਰੀਅਤ ਹੈ, ਉਹ ਗੁਰੂ ਦਾ ਨਿਸ਼ਾਨ ਹੈ, ਗੁਰੂ ਦੀ ਕਿਰਪਾਨ ਹੈ, ਤੁਹਾਡੇ ਕਕਾਰ ਖਾਲਸਾ। ਇਹ ਗੱਲ ਭਰਪੂਰ ਸਿੰਘ ਬਲਬੀਰ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਕੈਂਪਾਂ ਤੇ ਚੁਰਾਸੀ ਵੇਲੇ ਉਦੋਂ ਕਹਿ ਦਿੱਤੀ ਸੀ ਦੋਸਤੋ। ਕਹਿੰਦੇ ਜਿਹੜੇ ਸਿੱਖ ਦੇ ਮੁੱਖ ਦੇ ਉੱਤੇ ਦਾੜਾ ਹੋਵੇਗਾ, ਕੇਸ ਹੋਵੇਗਾ, ਤੇ ਜਿਹੜਾ ਸੰਤ ਜਰਨੈਲ ਸਿੰਘ ਦੀ ਗੱਲ ਕਰੇਗਾ, ਜਿਹੜਾ ਸਿੱਖੀ ਦੀ ਗੱਲ ਕਰੇਗਾ, ਆਜ਼ਾਦੀ ਦੀ ਗੱਲ ਕਰੇਗਾ, ਕਹਿੰਦੇ ਉਹਨੂੰ ਨਹੀਂ ਛੱਡੂਗਾ ਦੁਸ਼ਮਣ, ਦੁਸ਼ਮਣ ਉਹਨੂੰ ਖਤਮ ਕਰੂਗਾ। ਸ਼ਾਮ ਦਾਮ ਦੰਡ ਭੇਦ। ਦੋਸਤੋ ਥੋੜੇ ਦਿਨ ਹੀ ਪਹਿਲਾਂ ਇਹ ਬਿਆਨ ਆਏ ਹੈ, ਬਿਆਨ ਦੇ ਕੇ ਹਟੇ ਨੇ ਉਹ ਵਿਚਾਰਧਾਰਾ ਵਾਲੇ, ਕਹਿੰਦੇ ਸਾਮ ਦਾਮ ਦੰਡ ਭੇਦ ਜੋ ਵਰਤਣਾ ਵਰਤੋ, ਪਰ ਇਹਨਾਂ ਦੀ ਸੰਘੀ ਘੁੱਟ ਦਿਓ। ਇਹ ਆਪਣੇ ਆਪ ਨੂੰ ਜਿਹੜੇ ਯੋਧੇ ਕਹਾਉਂਦੇ ਆ, ਸੂਰਮੇ ਕਹਾਉਂਦੇ ਆ, ਇਹਨਾਂ ਨੂੰ ਐਸੀ ਮੌਤ ਮਾਰੋ ਇਹਨਾਂ ਨੂੰ ਪਤਾ ਹੀ ਨਾ ਲੱਗੇ, ਆਪਸ ਵਿੱਚ ਦੀ ਭਾਈਚਾਰਾ ਲੜ ਲੜ ਮਰ ਜੇ ਕਿ ਮੈਨੂੰ ਫਲਾਣੇ ਨੇ ਮਾਰਿਆ, ਫਲਾਣੇ ਨੇ ਮਾਰਿਆ, ਆਪਸ ਵਿੱਚ ਦੀ ਦੁਸ਼ਮਣੀਆਂ ਪਵਾ ਦਿਓ, ਪਾੜੋ ਤੇ ਰਾਜ ਕਰੋ। ਪਰ ਦੋਸਤੋ ਵਿਚਾਰਧਾਰਾ ਸਮਝਣੀ ਪੈਣੀ ਹੈ, ਜਿਹੜੀ ਵਿਚਾਰਧਾਰਾ ਨਾਲ ਸਾਡਾ ਪੰਜ ਸਦੀਆਂ ਦਾ ਵੈਰ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਨੇ ਕੱਢਿਆ ਕਿਲੇ ਚੋਂ? ਕੌਣ ਸੀ ਪਹਾੜੀ ਧਾਰ ਦੇ ਰਾਜੇ? ਤੇ ਕੌਣ ਸੀ ਗੁਰੂ ਅਰਜਨ ਦੇਵ ਨੂੰ ਤੱਤੀ ਤਵੀ ਤੇ ਬਿਠਾਉਣ ਵਾਲਾ ਚੰਦੂ? ਤੇ ਕੌਣ ਸੀ ਬੱਚਿਆਂ ਨੂੰ ਨੀਹਾਂ 'ਚ ਚਿਣਾਉਣ ਵਾਲਾ ਗੰਗੂ? ਇਹ ਤੁਹਾਨੂੰ ਸਮਝਣਾ ਪੈਣਾ ਹੈ। ਅੱਜ ਵੀ ਉਹ ਵਿਚਾਰਧਾਰਾ ਚੱਲਦੀ ਹੈ। ਪੰਜ ਸਦੀਆਂ ਦਾ ਵੈਰ ਸਾਡੇ ਨਾਲ ਅੱਜ ਵੀ ਨਿਭ ਰਿਹਾ ਹੈ, ਅਸੀਂ ਸਮਝ ਹੀ ਨਹੀਂ ਰਹੇ। ਸਿੱਧੂ ਮੂਸੇਵਾਲਾ, ਉਹਨੇ ਐਸ ਵਾਈ ਐਲ ਗਾਣਾ ਗਾਇਆ, ਲੀਕ ਹੋ ਗਿਆ। ਪੰਜਾਬ ਗਾਣਾ ਗਾਇਆ, ਗਿਣ ਗਿਣ ਬਦਲੇ ਲੈਂਦਾ, ਇਹਨੂੰ ਪੰਜਾਬ ਕਹਿੰਦੇ ਆ। ਉਹਦੇ ਵਿੱਚ ਦੋਸਤੋ ਜਿਹੜੀ ਸੋਚ ਸੀ, ਉਹਦੇ ਗਾਣਿਆਂ ਚੋਂ ਦੁਸ਼ਮਣ ਨੇ ਬੁੱਝ ਲਈ ਸੀ ਸਾਰੀ ਰਿਪੋਰਟ ਸੀਆਈਡੀ। ਉਹ ਦੁਸ਼ਮਣ ਦਾ ਦਿਮਾਗ ਬੜਾ ਹੈ। ਅਸੀਂ ਆਪਣੇ ਨੌਜਵਾਨ ਮਰਵਾ ਕੇ ਫਿਰ ਵੀ ਨਹੀਂ ਸੋਚਦੇ, ਪਰ ਜਿਹੜਾ ਸਾਡਾ ਦੁਸ਼ਮਣ ਹੈ ਉਹ ਬੜਾ ਚੌਕਸ ਹੈ। ਉਹ ਸਾਡੇ ਨੌਜਵਾਨਾਂ ਦੇ ਵਿਚਾਰਾਂ ਨੂੰ ਪੜ੍ਹਦਾ ਹੈ। ਉਹ ਪਹਿਲਾਂ ਹੀ ਵਿਚਾਰ ਬੁੱਝ ਲੈਂਦਾ ਕਿ ਇਹਨੇ ਆਉਣ ਵਾਲੇ ਸਮੇਂ 'ਚ ਨੌਜਵਾਨ ਨੇ ਕੀ ਕਰਨਾ ਹੈ। ਸਿੱਧੂ ਮੂਸੇਵਾਲਾ ਕੋਈ ਆਮ ਬੰਦਾ ਨਹੀਂ ਸੀ। ਅਸੀਂ ਸਮਝ ਨਹੀਂ ਸਕੇ, ਅਫਸੋਸ, ਬੜਾ ਅਫਸੋਸ, ਅਸੀਂ ਸਮਝ ਨਹੀਂ ਸਕੇ ਸਿੱਧੂ ਮੂਸੇਵਾਲੇ ਨੂੰ, ਪਰ ਦੁਸ਼ਮਣ ਨੇ ਸਮਝ ਲਿਆ ਸੀ। ਦੋਸਤੋ, ਰਾਜ ਪਲਟੀ ਕਰਨ ਵਾਲਾ ਬੰਦਾ ਸੀ ਉਹ, ਰਾਜ ਨੂੰ ਪਲਟਾ ਕਰਨ ਕਰ ਦਿੰਦਾ। ਸਿੱਖ ਰਾਜ ਦਾ ਹਮਾਇਤੀ ਸੀ। ਆਉਣ ਵਾਲੇ ਸਮੇਂ ਵਿੱਚ ਉਹ ਰਾਜ ਕਰਨ ਦੇ ਸਮਰੱਥ ਸੀ ਨੌਜਵਾਨ। ਪਤਾ ਸੀ ਦੁਸ਼ਮਣ ਨੂੰ ਕਿ ਇਹ ਦੁਨੀਆ ਬਦਲ ਦੂ ਜੇ ਜਿਉਂਦਾ ਰਹਿ ਗਿਆ। ਨਹੀਂ ਛੱਡਿਆ ਦੋਸਤੋ, ਨਹੀਂ ਛੱਡਿਆ। ਕੋਈ ਗੈਂਗਵਾਰ ਨਹੀਂ, ਕੁਝ ਨਹੀਂ, ਕੋਈ ਉਹਦਾ ਦੁਸ਼ਮਣ ਨਹੀਂ। ਜਿਹੜੀ ਵਿਚਾਰਧਾਰਾ ਨੇ ਉਹਨੂੰ ਮਾਰਿਆ, ਉਹਨੂੰ ਦੋਸਤੋ ਸਮਝ ਲਓ ਕਿਹੜੀ ਵਿਚਾਰਧਾਰਾ ਹੈ। ਉਹ ਸਾਨੂੰ ਗੈਂਗਵਾਰ ਰਾਹੀਂ ਵੀ ਮਾਰ ਰਹੀ ਹੈ, ਸਾਡੇ ਸੱਭਿਆਚਾਰ ਰਾਹੀਂ ਵੀ ਮਾਰ ਰਹੀ ਹੈ, ਸਾਡੇ ਪਹਿਰਾਵੇ, ਸਾਡੇ ਖਾਣ ਪੀਣ, ਸਾਨੂੰ ਨਸ਼ਿਆਂ ਰਾਹੀਂ ਮਾਰ ਰਹੀ ਹੈ, ਰਹਿੰਦੀ ਖੂੰਹਦੀ ਸਾਨੂੰ ਡੇਰਿਆਂ ਰਾਹੀਂ ਮਾਰ ਰਹੀ ਹੈ। ਪੰਜਾਬ ਦੇ ਵਿੱਚ ਆ ਜਿਹੜੇ ਬਾਬੇ ਫਿਰਦੇ ਆ ਨਾ ਚਿੱਟੀਆਂ ਪੱਗਾਂ ਬੰਨ੍ਹੀ, ਆ ਹੁਣ ਸਿੱਖ ਧਰਮ ਦੇ ਵਿੱਚ ਉਹਨਾਂ ਦੀ ਬੜੀ ਚੜ੍ਹਾਈ ਹੈ, ਹੈਲੀਕਾਪਟਰਾਂ ਤੇ ਉਤਰਦੇ ਆ ਤੇ ਸਾਡੇ ਸਿੱਖ ਸੰਸਥਾਵਾਂ ਦੇ ਮੁਖੀ ਉਹਨਾਂ ਦੇ ਮਗਰ ਮਗਰ ਭੱਜੇ ਫਿਰਦੇ ਆ ਉਹ ਡੇਰੇ ਵਾਲਿਆਂ ਦੇ। ਉਹ ਦੇਖ ਲਓ ਕਿਹੜੀ ਵਿਚਾਰਧਾਰਾ ਹੈ, ਆਰ ਐਸ ਐਸ। ਤੁਸੀਂ ਸਮਝ ਨਹੀਂ ਸਕੇ, ਬੜੀ ਭੈੜੀ ਵਿਚਾਰਧਾਰਾ। ਸਿੱਧੂ ਮੂਸੇਵਾਲੇ ਨੂੰ ਦੁਸ਼ਮਣ ਨੇ ਸਮਝ ਲਿਆ ਤੇ ਖਤਮ ਕਰ ਦਿੱਤਾ, ਅਸੀਂ ਸਮਝ ਹੀ ਨਹੀਂ ਸਕੇ। ਦੀਪ ਸਿੱਧੂ ਨੂੰ ਦੁਸ਼ਮਣ ਨੇ ਸਮਝ ਲਿਆ, ਖਤਮ ਕਰ ਦਿੱਤਾ। ਸੰਦੀਪ ਨੰਗਲ ਅੰਬੀਆਂ, ਦੋਸਤੋ ਦੇਖੋ ਸਾਰੇ ਫੀਲਡਾਂ ਵਿੱਚੋਂ ਬੰਦੇ ਕਿਵੇਂ ਚੱਕੇ ਐ। ਸਭ ਤੋਂ ਉੱਚ ਕੋਟੀ ਦਾ ਵਿਦਵਾਨ ਸੀ ਦੀਪ ਸਿੱਧੂ।
ਜਿਵੇਂ ਹਿੰਦੂਆਂ ਕੋਲੇ ਜਵਾਹਰ ਲਾਲ ਨਹਿਰੂ ਸੀ, ਉਹ ਮੁਸਲਮਾਨਾਂ ਕੋਲੇ ਜਿਨਾਹ ਸੀ, ਸਿੱਖਾਂ ਕੋਲੇ ਅੱਜ ਦਾ ਜਿਨਾਹ ਤੇ ਨਹਿਰੂ ਸੀ ਦੀਪ ਸਿੱਧੂ। ਤਕੜਾ ਵਕੀਲ ਸੀ, ਲਾਅ ਦੀ ਪੜ੍ਹਾਈ ਕਰੀ ਹੋਈ ਸੀ। ਮੈਂ ਉਹਨੂੰ ਸਭ ਤੋਂ ਵੱਡਾ ਵਿਦਵਾਨ ਮੰਨਦਾ ਹਾਂ। ਲੋਕ ਉਹਨੂੰ ਐਕਟਰ ਕਹਿੰਦੇ ਹੋਣਗੇ, ਫਿਲਮਾਂ ਵਾਲਾ ਕਲਾਕਾਰ ਕਹਿੰਦੇ ਹੋਣਗੇ, ਮੈਂ ਉਹਨੂੰ ਸਿੱਖਾਂ ਦਾ ਨਹਿਰੂ ਮੰਨਦਾ ਹਾਂ, ਮੈਂ ਉਹਨੂੰ ਸਿੱਖਾਂ ਦਾ ਜਿਨਾਹ ਮੰਨਦਾ ਹਾਂ। ਜੇ ਜਿਉਂਦਾ ਰਹਿ ਜਾਂਦਾ ਪਲਟੀ ਦੇ ਦਿੰਦਾ ਦੋਸਤੋ, ਪਰ ਦੁਸ਼ਮਣ ਨੇ ਨਹੀਂ ਛੱਡਿਆ। ਦੇਖੋ, ਆਪਦੇ ਫੀਲਡ ਦੇ ਵਿੱਚ ਸਭ ਤੋਂ ਵੱਡਾ ਵਿਦਵਾਨ ਚੱਕਤਾ। ਫਿਰ ਸਿੱਧੂ ਮੂਸੇਵਾਲਾ, ਜਿਹਦੇ ਵਿਚਾਰਾਂ ਦੇ ਵਿੱਚ ਇਨਕਲਾਬ ਸੀ, ਰਾਜ ਪਲਟੀ ਸੀ, ਸੁਤੰਤਰਤਾ ਸੀ, ਆਜ਼ਾਦੀ ਸੀ, ਉਹਨੂੰ ਦੁਸ਼ਮਣ ਨੇ ਖਤਮ ਕਰ ਦਿੱਤਾ। ਜਿਹੜਾ ਖੇਡ ਦੇ ਵਿੱਚ, ਸਪੋਰਟਸ ਦੇ ਵਿੱਚ ਸਾਡੇ ਬੱਚਿਆਂ ਦੇ ਡੌਲੇ ਫਰਕਣ ਲਾ ਦਿੰਦਾ ਸੀ, ਸੰਦੀਪ ਨੰਗਲ ਅੰਬੀਆਂ, ਉਹਨੂੰ ਦੁਸ਼ਮਣ ਨੇ ਚੱਕ ਲਿਆ। ਅਸੀਂ ਗੈਂਗਵਾਰ ਦਾ ਨਾਂ ਦੇਈ ਜਾਂਦੇ ਹਾਂ, ਅਸੀਂ ਬੰਦਿਆਂ ਦਾ ਨਾਂ ਦੇਈ ਜਾਂਦੇ ਹਾਂ। ਓਏ ਦੋਸਤੋ, ਸਮਝੋ ਤਾਂ ਸਹੀ, ਉਹ ਗੈਂਗਵਾਰ ਵਾਲੇ ਕਿਹਦੇ ਕਹੇ ਤੋਂ ਚੱਲਦੇ ਆ? ਤੇ ਸੰਦ ਨੇ। ਆਹ ਹੁਣ ਸੁਖਵਿੰਦਰ ਦਾ ਕਾਤਲ, ਸੁਖਵਿੰਦਰ ਨੂੰ ਕੋਈ ਆਮ ਬੰਦਾ ਨਾ ਮੰਨੋ ਵੀ ਸਹਿਣੇ ਦਾ sarpanch ਸੀ, ਕੋਈ ਆਮ ਸੀ। ਉਹਦੀਆਂ ਸਾਰੀਆਂ ਵੀਡੀਓ ਸੁਣ ਕੇ ਦੇਖੋ, ਉਹ ਬੰਦੇ ਦੇ ਵਿਚਾਰ ਦੇਖੋ। ਕੋਈ ਬੀਏ ਐਮਏ ਕਰੀ ਹੋਈ, ਬਾਹਰਲੇ ਦੇਸ਼ 'ਚ ਰਹਿੰਦਾ ਰਹਿੰਦਾ ਬੰਦਾ, ਪੀਆਰ ਉਹਦੇ ਕੋਲੇ ਸੀ, ਸਿੱਧੂ ਮੂਸੇ ਵਾਲੇ ਵਾਂਗ ਉਹ ਪੀਆਰ ਛੱਡ ਕੇ ਪੰਜਾਬ 'ਚ ਆ ਗਿਆ। ਪੱਲਿਓਂ ਪੈਸੇ ਲਾ ਲਾ ਕੇ ਚੀਜ਼ਾਂ ਬਣਾਉਣ ਵਾਲਾ। ਤੇ ਹੁਣ ਦੋਸਤੋ ਚੱਲ ਕਿਹਦੇ ਨਾਲ ਰਿਹਾ ਸੀ? ਸਿਮਰਨਜੀਤ ਸਿੰਘ ਮਾਨ ਦੇ ਨਾਲ। ਹੁਣ ਦੋ ਤਿੰਨ ਸਾਲਾਂ ਦਾ ਉਹ ਸਿਮਰਨਜੀਤ ਸਿੰਘ ਮਾਨ ਨਾਲ ਚੱਲਦਾ ਸੀ। ਉਹ ਬੰਦੀ ਸਿੰਘਾਂ ਵਾਸਤੇ ਮੋਰਚਾ ਲੱਗਿਆ ਹੈ, ਕੌਮੀ ਇਨਸਾਫ ਮੋਰਚਾ, ਉੱਥੇ ਉਹਦੀਆਂ ਮੈਂ ਫੋਟੋਆਂ ਦੇਖਦਾ ਸੀ। ਦੀਪ ਸਿੱਧੂ ਦੇ ਪ੍ਰੋਗਰਾਮਾਂ 'ਚ ਜਾਂਦਾ ਸੀ, ਸਿੱਧੂ ਮੂਸੇਵਾਲੇ ਨੂੰ ਆਈਕੋਨ ਮੰਨਦਾ ਸੀ, ਸਿਮਰਨਜੀਤ ਸਿੰਘ ਮਾਨ ਨਾਲ ਚੱਲਦਾ ਸੀ, ਸਿੱਖ ਰਾਜ ਦੀ ਗੱਲ ਕਰਦਾ ਸੀ। ਉਹਦੇ ਪੰਚਾਇਤ ਘਰ ਦੇ ਵਿੱਚ ਬਾਬਾ ਬਘੇਲ ਸਿੰਘ ਦੀ ਫੋਟੋ, ਹਰੀ ਸਿੰਘ ਨਲੂਏ ਦੀ ਫੋਟੋ, ਬਾਬਾ ਦੀਪ ਸਿੰਘ ਦੀ ਫੋਟੋ ਦੱਸਦੀ ਹੈ ਕਿ ਸੁਖਵਿੰਦਰ ਦੀ ਕੀ ਵਿਚਾਰਧਾਰਾ ਸੀ, ਸੁਖਵਿੰਦਰ ਆਉਣ ਵਾਲੇ ਸਮੇਂ ਵਿੱਚ ਕੀ ਕਰਨਾ ਚਾਹੁੰਦਾ ਸੀ। ਪਰ ਦੁਸ਼ਮਣ ਨੇ ਚੱਕ ਦਿੱਤਾ, ਉਹ ਵਿਚਾਰਧਾਰਾ ਨੇ ਚੱਕ ਦਿੱਤਾ ਜਿਹੜੀ ਸਾਡੇ ਮਗਰ ਲੰਬੇ ਸਮੇਂ ਤੋਂ ਲੱਗੀ ਹੋਈ ਹੈ। ਉਹਨੇ ਸਾਨੂੰ ਇੱਥੇ ਤੇ ਖਤਮ ਕਰਨਾ ਹੀ ਹੈ, ਉਹਨੇ ਤੇ ਸਾਨੂੰ ਵਿਦੇਸ਼ਾਂ 'ਚ ਜਾ ਜਾ ਨਹੀਂ ਛੱਡਿਆ, ਉਹਨੇ ਤੇ ਸਾਡੇ ਨੌਜਵਾਨ ਵਿਦੇਸ਼ਾਂ 'ਚ ਖਤਮ ਕਰ ਦਿੱਤੇ। ਅਸੀਂ ਕਹਿ ਦਿੰਦੇ ਐਕਸੀਡੈਂਟ ਹੋ ਗਿਆ, ਅਸੀਂ ਕਹਿ ਦਿੰਦੇ ਗੈਂਗਵਾਰ ਹੋ ਗਈ। ਉਹ ਸਿੱਖੋ ਕਦੋਂ ਸਮਝੋਗੇ? ਮੈਨੂੰ ਅਫਸੋਸ ਹੈ ਕਿ ਸਿੱਖਾਂ ਦਾ ਕੋਈ ਲੀਡਰ ਵੀ ਨਹੀਂ ਬੋਲਿਆ। ਆ ਸੁਖਵਿੰਦਰ sarpanch ਨੂੰ ਦਾ ਜੋ ਕੁਝ ਹੋਇਆ ਕੋਈ ਨਹੀਂ ਬੋਲਿਆ। ਕੋਈ ਉਹਦੀ ਵਿਚਾਰਧਾਰਾ ਨੂੰ ਦੇਖ ਕੇ ਬੋਲ ਪੈਂਦੇ, ਉਹਨੂੰ ਮੋਨਾ ਦੇਖ ਕੇ ਨਹੀਂ ਬੋਲੇ, ਪਰ ਉਹਦੀ ਵਿਚਾਰਧਾਰਾ ਨੂੰ ਸਮਝ ਲੈਂਦੇ।
ਮੈਂ ਤੇ ਜਥੇਦਾਰ ਅਕਾਲ ਤਖਤ ਨੂੰ ਕਹਿਣਾ ਚਾਹੁੰਦਾ ਕਿ ਜਥੇਦਾਰ ਸਾਹਿਬ, ਕੋਈ ਸਟੈਂਡ ਲਓ। ਰਾਜੋਆਣਾ ਸਾਹਿਬ ਦੀ ਫਾਂਸੀ ਦੀ ਗੱਲ ਚੱਲ ਰਹੀ ਹੈ, ਕੋਈ ਕੋਈ ਸਿੱਖਾਂ ਦਾ ਲੀਡਰ ਨਹੀਂ ਬੋਲਿਆ। ਦੁਸ਼ਮਣ ਦੇਖ ਰਿਹਾ ਹੈ ਚੈਨਲਾਂ ਤੇ ਵੀਡੀਓ ਪਾ ਪਾ ਕੇ ਕਿ ਰਾਜੋਆਣੇ ਨੂੰ ਫਾਂਸੀ ਦਿੱਤੀ ਜਾ ਰਹੀ ਹੈ। ਉਹ ਦੇਖ ਰਹੇ ਹੈ ਕਿ ਸਿੱਖ ਵਿਰੋਧ ਕਰਦੇ ਹੈ ਜਾਂ ਇਹਨਾਂ ਦਾ ਖੂਨ ਬਿਲਕੁਲ ਚਿੱਟਾ ਹੋ ਚੁੱਕਿਆ ਹੈ, ਸਿੱਖ ਲੀਡਰਾਂ ਦਾ ਖੂਨ ਬਿਲਕੁਲ ਚਿੱਟਾ ਹੋ ਚੁੱਕਿਆ ਹੈ, ਕੋਈ ਵੀ ਨਹੀਂ ਬੋਲ ਰਿਹਾ। ਇਹ ਤੇ ਭਾਈ ਵੱਡੇ ਵੱਡੇ ਡੇਰੇ ਵਾਲਿਆਂ ਨੂੰ ਮਿਲਣ ਦੇ ਵਿੱਚ ਬਿਜੀ ਨੇ, ਬਿਆਸ ਵਾਲੇ ਬਾਬੇ ਦੇ ਨਾਲ ਬਿਜੀ ਨੇ। ਕਮਾਲ ਦੀ ਗੱਲ ਹੈ ਯਾਰ। ਮਹਾਰਾਜ ਨੇ ਕਿਹਾ ਸੀ ਜਿਹੜਾ ਵਿਪਰਨ ਦੀ ਰੀਤ ਕਰੂਗਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਸਿੱਖ ਪ੍ਰਚਾਰਕਾਂ ਨੂੰ, ਬਾਬਿਆਂ ਨੂੰ, ਕਿ ਅਣਮੱਤ ਕਿਹਨੂੰ ਕਹਿੰਦੇ ਆ, ਅਣਮੱਤੀਆ ਕਿਹਨੂੰ ਕਹਿੰਦੇ ਆ? ਜੇ ਤੁਹਾਡੀ ਇਹ ਡੇਰਿਆਂ ਵਾਲਿਆਂ ਨਾਲ ਯਾਰੀ ਹੈ, ਫਿਰ ਅਣਮੱਤੀਆ ਪਿੱਛੇ ਕੌਣ ਰਹਿ ਗਿਆ? ਫਿਰ ਤੇ ਭਾਈ ਤੁਸੀਂ ਬਾਬੇ ਵਡਭਾਗ ਦੇ ਵੀ ਜਾਇਆ ਕਰੋ, ਫਿਰ ਤੇ ਤੁਸੀਂ ਸਰਸੇ ਵਾਲੇ ਨੂੰ ਵੀ ਲਿਹਾਜ਼ ਪਾ ਸਕਦੇ ਹੋ, ਮੰਨ ਸਕਦੇ ਹੋ। ਆਹ ਜਿਹੜੀ ਵਿਆਸਾ ਵਾਲਿਆਂ ਦੀ ਗੱਦੀ ਹੈ, ਇਹ ਸਰਸੇ ਵਾਲਿਆਂ ਦੀ ਗੱਦੀ ਪਿੱਛੇ ਜਾ ਕੇ ਦੇਖਦੇ ਆ, ਸਾਹ ਮਸਤਾਨੇ ਦੀ ਤੇ ਸਾਵਣ ਸਿੰਘ ਦੀ ਇੱਕੋ ਹੀ ਗੱਲ ਸੀ। ਗੱਦੀ ਤੇ ਚੱਲੀ ਸੀ ਜਿਹੜੀ ਚੱਲਦੀ ਆਉਂਦੀ ਸੀ ਦੋਸਤੋ, ਰਾਧਾ ਤੇ ਸੁਆਮੀ, ਸੁਆਮੀ ਬਾਬਾ ਆਪ, ਰਾਧਾ ਉਹਦੇ ਘਰ ਵਾਲੀ, ਦਿਆਲ ਦਾਸ ਤੋਂ ਚੱਲਦੀ ਚੱਲਦੀ ਹੌਲੀ ਹੌਲੀ ਵੱਧਦੀ ਤੁਰੀ ਆਈ, ਪੂਨੇ ਦੇ ਵਿੱਚੋਂ ਵਧੀ, ਆਗਰੇ ਤੋਂ ਚੱਲਦੀ ਚੱਲਦੀ, ਤੇ ਕਿਸੇ ਨੇ ਕਿਤੇ ਬ੍ਰਾਂਚ ਖੋਲ੍ਹ ਲਈ, ਇੱਕ ਨੇ ਬਿਆਸ ਖੋਲ੍ਹ ਲਈ, ਇੱਕ ਨੇ ਸਰਸੇ ਖੋਲ੍ਹ ਲਈ। ਜਿਹਨੂੰ ਗੱਦੀ ਮਿਲ ਗਈ ਉਹਨੇ ਉੱਤੇ ਖੋਲ੍ਹ ਲਈ, ਜਿਹਨੂੰ ਨਾ ਮਿਲੀ ਉਹਨੇ ਦੂਜੇ ਥਾਵਾਂ ਤੇ ਬ੍ਰਾਂਚਾਂ ਖੋਲ੍ਹ ਲਈਆਂ, ਇਹਨਾਂ ਨੂੰ ਫਾਇਦਾ ਹੋਇਆ। ਅਣਮੱਤਗੇ ਕਿਹਨੂੰ ਕਹਿੰਦੇ ਆ? ਮੈਂ ਸਿੱਖ ਪ੍ਰਚਾਰਕਾਂ ਨੂੰ ਪੁੱਛਣਾ ਚਾਹੁੰਦਾ, ਵਿਪਰਨ ਕੀ ਰੀਤ ਕਿਹਨੂੰ ਕਹਿੰਦੇ ਆ, ਜੇ ਤੁਸੀਂ ਡੇਰਿਆਂ ਵਾਲਿਆਂ ਨਾਲ ਯਾਰੀਆਂ ਰੱਖਣੀਆਂ? ਦੋਸਤੋ, ਬੜਾ ਮਾੜਾ ਹੈ। ਮੈਂ ਸੁਖਵਿੰਦਰ ਸਿੰਘ ਕਲਕੱਤੇ ਨੂੰ, ਵੀਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਦੋਸਤੋ, ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਿੱਖ ਆਗੂਆਂ ਨੂੰ ਕਹਿਣਾ ਚਾਹੁੰਦਾ, ਪਰ ਕੀ ਸਿੱਖ ਆਗੂਆਂ ਨੂੰ ਕਹੀਏ ਜਿਹੜੇ ਆਪ ਹੀ ਦੁਸ਼ਮਣ ਦੇ ਹੱਥੋਂ ਵਿਕ ਚੁੱਕੇ ਆ, ਜਿਹੜੇ ਦਿੱਲੀ ਵੱਲ ਦੇਖਦੇ ਆ, ਉਹਨਾਂ ਨੂੰ ਕੀ ਕਹੀਏ? ਹੁੰਦੇ ਸੀ ਪੁਰਾਣੇ ਸਿੱਖ ਆਗੂ, ਜਦੋਂ ਇੱਕ ਬਿਆਨ ਦਿੰਦੇ ਸੀ ਦਿੱਲੀ ਦੀਆਂ ਕੰਧਾਂ ਹਿੱਲ ਜਾਂਦੀਆਂ ਸੀ। ਅੱਜ ਕੀ ਬਿਆਨ ਦਿੰਦੇ ਆ? ਅੱਜ ਕੋਈ ਡੀਸੀ ਮੰਗ ਪੱਤਰ ਫੜਨ ਨਹੀਂ ਆਉਂਦਾ। ਅੱਜ ਸਿੱਖ ਬੇਬਸ ਹੋਇਆ ਬੈਠਾ ਹੈ, ਅੱਜ ਸਿੱਖ ਬੇਬਸ ਹੋਏ ਬੈਠੇ ਹੈ, ਲੀਡਰ ਬਿਨਾਂ, ਆਗੂ ਬਿਨਾਂ। ਦੋਸਤੋ, ਸੁਖਵਿੰਦਰ ਸਿੰਘ ਕਲਕੱਤੇ ਦਾ ਕਤਲ ਇੱਕ ਵਿਚਾਰਧਾਰਾ ਨੇ ਕੀਤਾ, ਦੀਪ ਸਿੱਧੂ ਦਾ ਕਤਲ ਵਿਚਾਰਧਾਰਾ ਕਰਕੇ ਹੋਇਆ, ਸਿੱਧੂ ਮੂਸੇਵਾਲਾ ਉਹ ਵਿਚਾਰਧਾਰਾ ਨੇ ਮਾਰਿਆ। ਕਿਹੜੀ? ਜਿਹੜੀ ਸਿੱਖਾਂ ਨੂੰ ਜਜ਼ਬ ਕਰਨਾ ਚਾਹੁੰਦੀ ਆਪਣੇ ਵਿੱਚ। ਉਹ ਖਾਰੇ ਸਮੁੰਦਰ ਵਿੱਚ ਸਾਡੇ ਨੌਜਵਾਨਾਂ ਨੂੰ ਡੁਬੋਇਆ ਜਾ ਰਿਹਾ ਹੈ, ਮਾਰਿਆ ਜਾ ਰਿਹਾ ਹੈ। ਸਿੱਖੋ ਸਮਝੋ, ਅਸੀਂ ਕਹਿ ਰਹੇ ਹਾਂ ਗੈਂਗਵਾਰ, ਅਸੀਂ ਕਹਿ ਰਹੇ ਹਾਂ ਨਸ਼ਾ, ਪਰ ਇਹਦੀ ਜੜ ਕਿੱਥੇ ਪਈ ਹੈ, ਇਹਨੂੰ ਸਮਝਣਾ ਪੈਣਾ। ਵੀਡੀਓ ਲੰਬੀ ਹੋ ਜਾਏਗੀ ਦੋਸਤੋ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।